ਇਹ ਪਿੰਡ ਆ ਜੀ ਬੀਬੀ ਵਾਲਾ ਬਠਿੰਡਾ। ਸਾਹਮਣੇ ਬੋਰਡ ਤੇ ਬਠਿੰਡਾ ਲਿਖਿਆ ਹੋਇਆ। ਸਵਾਰੀਆਂ ਬੱਸ ਦੀ ਉਡੀਕ ਕਰ ਰਹੀਆਂ, ਬੱਸ ਅੱਡੇ ਤੇ ਬੈਠੇ।
ਇੱਧਰੋਂ ਲਿਆ ਟਰਾਲੀ, ਉੱਥੋਂ ਹੀ ਚੋਂਦੀ ਤੁਰੀ ਆਈ, ਡੁੱਲਦੀ ਸਾਰੀ ਸੜਕ ਪਰ।
ਪਿਛਲਾ ਪਿੰਡ ਸੀ ਗੋਬਿੰਦਪੁਰਾ।
ਉਦੋਂ ਖੇਤੋਂ ਲਿਆ ਸੀ।
ਕੋਈ ਸਵਾਰੀਆਂ ਬਜ਼ੁਰਗਾਂ ਨੇ ਜਾਣਾ। ਇਹ ਅੱਡਾ ਬਣਿਆ ਬਹੁਤ ਸੋਹਣਾ ਇਹਨਾਂ ਦਾ। ਅੰਦਰ ਵੀ ਬਹੁਤ ਸੋਹਣਾ ਜਿਹੜਾ ਚਿੱਤਰਕਾਰੀ ਕੀਤੀ ਹੋਈ ਹੈ। ਪਿਛਲਾ ਪਿੰਡ ਸੀ ਗੋਬਿੰਦਪੁਰਾ। ਗੋਬਿੰਦਪੁਰੇ ਦੇ ਵਿੱਚ ਸਾਡਾ ਥੋੜ੍ਹਾ ਜਿਹਾ ਮਸਲਾ ਭਖ ਗਿਆ, ਉਹਦੇ ਕਰਕੇ ਉਹਦੀ ਵੀਡੀਓ ਆਪਾਂ ਵਿੱਚ ਹੀ ਛੱਡਤੀ। ਜਿੰਨੀ ਬਣੀ ਓਨੀ ਪਾਵਾਂਗੇ।
ਜਾਣਾ ਮੁੜ ਕੇ ਇੱਧਰ ਜੰਡਾਲੇ, ਇੱਥੋਂ ਵਾਪਸ ਫੇਰ ਇੱਧਰ ਜਾਣਾ।
ਗੱਪ ਮਾਰੀ ਜਾਂਦਾ ਬਾਬਾ, ਮਾੜਾ ਜਿਹਾ ਪਾਰਾ ਚੱਕ ਕੇ ਗੱਲ ਕਰ ਇਹਦੇ ਨਾਲ।
ਨੇੜੇ ਦਾ ਪਹੁੰਚੇ, ਪਹਿਲਾਂ ਜੰਡਾਲੇ ਜਾਇਆ।
ਗੁਰਦੁਆਰਾ ਸਾਹਿਬ ਪਿੰਡ ਬੀਬੀ ਵਾਲਾ, ਸੋਹਣੀ ਇਮਾਰਤ ਬਣੀ ਹੈ, ਖੇਤਾਂ ਦੇ ਵਿੱਚ ਗੁਰਦੁਆਰਾ ਸਾਹਿਬ ਆ। ਨਾਲ ਪਰਲੇ ਪਾਸੇ ਇੱਧਰ ਸਕੂਲ ਆ, ਇੱਧਰਲੇ ਪਾਸੇ ਵਾਟਰ ਬਾਕਸ ਬਣਿਆ ਹੋਇਆ, ਉਹ ਵੀ ਤੁਹਾਨੂੰ ਦਿਖਾਵਾਂਗੇ। ਸਾਹਮਣੇ ਉੱਧਰ ਕੋਈ ਸਰਕਾਰੀ ਬਿਲਡਿੰਗ ਆ, ਉੱਥੇ ਬੰਦੇ ਬੈਠੇ ਆ। ਇਹ ਹੈ ਜੀ ਗੁਰਦੁਆਰਾ ਸਾਹਿਬ, ਕਰ ਲਓ ਦਰਸ਼ਨ, ਪਿੰਡ ਬੀਬੀ ਵਾਲਾ। ਸਨ 1914 ਦੇ ਵਿੱਚ ਜਿਹੜੀ ਇਮਾਰਤ ਦੀ ਤਾਮੀਰ ਦੁਬਾਰੇ ਕੀਤੀ ਗਈ ਹੈ। ਇੱਧਰਲੇ ਪਾਸੇ ਨਿਸ਼ਾਨ ਸਾਹਿਬ ਆ, ਉੱਧਰ ਲੰਗਰ ਹਾਲ ਆ। ਕੁਲਦੀਪ ਆਉਂਦਾ ਪਿੱਛੋਂ ਵੀਡੀਓ ਬਣਾਉਂਦਾ। ਪਿੱਛੇ ਪਸ਼ੂ ਬੰਨੇ ਹੋਏ ਆ ਬੋਹੜ ਦੇ ਥੱਲੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਵਧੀਆ ਮਾਹੌਲ ਆ, ਬੜਾ ਸੋਹਣਾ ਸੀਨ ਆ। ਪਸ਼ੂ ਜਿਹੜੇ ਹੈਗੇ ਆ ਬੋਹੜ ਥੱਲੇ ਬੰਨੇ ਆ ਕਿਸੇ ਵੀਰ ਨੇ। ਘਰ ਭੀੜੇ ਹੋ ਗਏ, ਪਸ਼ੂ ਵੀ ਇੱਕ ਇੱਕ ਦੋ ਦੋ ਹੋ ਗਏ ਆ। ਬਾਈ ਨੇ ਵਧੀਆ ਇੱਥੇ ਪ੍ਰੋਗਰਾਮ ਕੀਤਾ ਸੈੱਟ, ਖੁੱਲੇ ਥਾਂ ਤੇ ਪਸ਼ੂ ਬੰਨੇ ਆ। ਤੇ ਪਹਿਲਾਂ ਆਪਣਾ ਮਾਹੌਲ ਐਂ ਹੁੰਦਾ ਸੀ, ਸਾਰੇ ਪਸ਼ੂ ਐਂ ਖੁੱਲੇ ਥਾਵਾਂ ਤੇ ਰਹਿੰਦੇ ਹੁੰਦੇ ਸੀ।
Pakistan ਦੇ ਵਿੱਚ ਸਾਡਾ ਜਥਾ ਗਿਆ ਜੀ, ਇੱਥੋਂ ਪਿੰਡ ਦੇ ਬੰਦੇ ਗਏ ਤੇ ਉੱਥੇ ਜਦੋਂ ਗਏ ਤੇ ਮੂਹਰੇ ਜਿਹੜੇ ਸਾਡੇ ਪਿੰਡ ਦੇ, ਬੀਬੀ ਵਾਲੇ ਪਿੰਡ ਦੇ, ਉੱਥੇ ਮੁਸਲਮਾਨ ਸੀ ਜਿਹੜੇ, ਉਹ ਖੜੇ। ਉਹਨਾਂ ਨੇ ਪੁੱਛਿਆ ਵੀ ਭਾਈ ਕਿੱਥੋਂ ਆਏ ਹੋ ਤੁਸੀਂ? ਸਾਰਿਆਂ ਨੂੰ ਪੁੱਛਦੇ ਸੀ ਕਿੱਥੋਂ ਕਿੱਥੋਂ ਆਏ ਹੋ।
ਹਾਂ ਹਾਂ।
ਉਹਨਾਂ ਨੇ ਪੁੱਛਿਆ, ਉਹ ਆਂਹਦੇ ਜੀ ਬਠਿੰਡੇ ਤੋਂ ਆਏ ਆ। ਉਹਨਾਂ ਨੇ ਪੁੱਛਿਆ ਬਠਿੰਡੇ 'ਚ ਕੋਈ ਤੁਹਾਡਾ ਪਿੰਡ ਤਾਂ ਹੋਊਗਾ? ਉਹ ਆਂਹਦੇ ਜੀ ਸਾਡਾ ਪਿੰਡ ਬੀਬੀ ਵਾਲਾ ਹੈ।
ਅੱਛਾ ਜੀ।
ਤੇ ਜਦੋਂ ਉਹਨਾਂ ਦੱਸਿਆ ਵੀ ਸਾਡਾ ਪਿੰਡ ਬੀਬੀ ਵਾਲਾ ਹੈ, ਉਹ ਆਂਹਦੇ ਸਾਡਾ ਪਿੰਡ ਵੀ ਬੀਬੀ ਵਾਲਾ ਹੈ, ਅਸੀਂ ਬੀਬੀ ਵਾਲੇ ਚੋਂ ਆਏ ਹਾਂ।
ਅੱਛਾ ਜੀ।
ਅੱਛਾ ਅੱਛਾ।
ਤੇ ਅਖੇ ਸਾਡੇ ਬਚਪਨ ਦੇ ਯਾਰ ਦੋਸਤ ਸੀ, ਦਾਰੀ ਹੁੰਦਾ ਕਬੂਤਰ ਰੱਖਦਾ ਹੁੰਦਾ ਸੀ, ਅਸੀਂ ਇਕੱਠੇ ਖੇਡਦੇ ਹੁੰਦੇ ਸੀ, ਕਰਤਾਰ ਨੰਬਰਦਾਰ ਹੁੰਦਾ ਸੀ ਤੇ ਫਲਾਨੇ ਫਲਾਨੇ ਬੰਦੇ ਉਹਨਾਂ ਚੋਂ ਨਾਂ ਲਿਆ। ਤੇ ਉਹਨਾਂ ਦੇ ਇੱਕ ਉੱਥੇ ਦਰਵਾਜ਼ਾ ਹੁੰਦਾ ਸੀ ਸਾਡੇ ਬਣਾਇਆ, ਬਹੁਤ ਵਧੀਆ ਦਰਵਾਜ਼ਾ ਸਾਡੇ ਬਜ਼ੁਰਗਾਂ ਨੇ ਸਾਰੇ ਪਿੰਡ ਬਣਾਇਆ ਸੀ।
ਸਾਡੇ ਬਜ਼ੁਰਗਾਂ ਦਾ।
ਤੇ ਉਹ ਦਰਵਾਜ਼ਾ ਹੈਗਾ ਕਿ ਢਹਿ ਢੂ ਗਿਆ? ਉਹ ਆਂਹਦੇ ਦਰਵਾਜ਼ਾ ਹੈਗਾ ਉਹ। ਤੇ ਗੱਲ ਕਰ ਉਹਦੀ ਹੁਣ ਦੇਖਭਾਲ ਹੈ ਨਹੀਂ ਤੇ ਉਹ ਢਹਿੰਦਾ ਜਾਂਦਾ ਹੈ।
ਹਾਲਤ ਮਤਲਬ ਖਸਤਾ ਹੈ।
ਫਿਰ ਉਹਨਾਂ ਨੇ ਕਿਹਾ ਵੀ ਢਹਿਣ ਕਾਹਤੋਂ ਦਿੰਦੇ ਆ?
ਵੀ ਜੇ ਤੁਹਾਡੇ ਕੋਲ ਪੈਸੇ ਨਹੀਂ ਆ ਸਾਥੋਂ ਲਓ ਤੇ ਤੁਸੀਂ ਦਰਵਾਜ਼ਾ ਅਸੀਂ ਭੇਜ ਦਿਆਂਗੇ ਤੇ ਦਰਵਾਜ਼ਾ ਉਹ ਤਿਆਰ ਕਰੋ, ਦਰਵਾਜ਼ਾ ਉਹਨੂੰ ਬਣਾਓ।
ਅਸੀਂ ਭੇਜ ਦਿੰਦੇ। ਅੱਛਾ ਜੀ। ਹੂੰ।
ਫਿਰ ਜੀ ਸਾਡੇ ਪਿੰਡ ਦੇ ਜਦੋਂ ਉੱਥੋਂ ਜਥਾ ਆਇਆ ਤੇ ਆਉਂਦਿਆਂ ਸਾਰ ਉਹਨਾਂ ਨੇ ਪੈਸੇ ਇਕੱਠੇ ਕੀਤੇ, ਪਿੰਡ ਚੋਂ ਇਕੱਠੇ ਕਰਕੇ ਪੈਸੇ ਤੇ ਦਰਵਾਜ਼ਾ ਉਹ ਤੋਂ ਛੱਤ ਢਾਹ ਕੇ ਤੇ ਫਿਰ ਦਰਬਾਰੇ ਛੱਤ ਲੈਂਟਰ ਲਾਤਾ ਵਧੀਆ, ਚਾਰ ਚੁਫੇਰੋਂ ਕੱਸ ਕੇ ਉਹਨੂੰ ਕੰਧਾਂ ਨੂੰ ਕੱਸ ਕੇ ਤੇ ਲੈਂਟਰ ਲਾ
ਬਾਬਾ ਪਿੰਡ ਚੋਂ। ਹੂੰ। ਹਾਂ, ਪਹਿਲੇ ਬੱਤੇ।
ਆ ਉਹ ਸਰੀਏ ਪਾਏ ਹੋਏ ਆ, ਬੰਨੇ ਹੋਏ ਆ।
ਕੇ ਵਧੀਆ ਬਣਾਤਾ, ਸਰੀਏ ਪਾਤੇ ਬੰਨ ਕੇ।
ਹਾਂ ਹਾਂ ਹਾਂ, ਪਹਿਲਾਂ ਬੱਤਿਆਂ ਤੇ ਸੀਗਾ ਜੀ।
ਹਾਂਜੀ, ਪਹਿਲਾਂ ਪੱਥਰ ਤੇ ਵਧੀਆ ਬਣਾ ਕੇ ਤੇ ਫਿਰ ਉਹਨਾਂ ਨੂੰ ਦੱਸਿਆ ਵੀ ਐਂ ਕਰਕੇ ਇਹ ਦਰਵਾਜ਼ਾ
ਬਣਾ।
ਉਹ ਆਏ ਵੀ ਸੀ ਦੇਖਣ?
ਬਣਾਤਾ ਤੁਸੀਂ ਜੇ ਨਹੀਂ ਦੇਖਣਾ, ਪਤਾ ਨਹੀਂ ਆਏ ਆ, ਪਤਾ ਨਹੀਂ ਆਏ ਸੀ, ਆਏ ਹੋਣਗੇ।
ਹਾਂ, ਨਹੀਂ, ਬਾਅਦ ਚ ਆਏ ਸੀ ਕਹਿੰਦੇ, ਬਾਅਦ ਚ ਆਏ ਸੀ ਸ਼ਾਇਦ, ਬਾਅਦ ਚ ਆਏ ਸੀ।
ਹਾਂ ਹਾਂ।
ਠੀਕ ਹੈ ਜੀ। ਇਸ ਟਾਈਮ ਆਪਾਂ ਪਿੰਡ ਬੀਬੀ ਵਾਲੇ ਦੇ ਬਿਲਕੁਲ ਵਿਚਕਾਰ ਖੜੇ ਆ। ਸਾਹਮਣੇ ਵਾਲੇ ਪਾਸੇ ਸੰਨ 1910 ਦਾ ਬਣਿਆ ਹੋਇਆ ਦਰਵਾਜ਼ਾ, ਸਾਂਝਾ ਦਰਵਾਜ਼ਾ। ਅੰਦਰਲੇ ਪਾਸੇ ਸੱਥ ਆ, ਇੱਧਰਲੇ ਪਾਸੇ ਵੀ ਫੱਟੇ ਫੁੱਟੇ ਪਏ ਆ ਬੈਠਣ ਨੂੰ, ਧਰਮਸ਼ਾਲਾ ਹੋਊਗੀ। ਵਿਚਾਲੇ ਲੰਘਣ ਨੂੰ ਰਸਤਾ ਛੱਡਿਆ, ਉਧਰ ਵੀ ਇੱਕ ਥੜਾ ਬਣਿਆ ਹੋਇਆ ਬੈਠਣ ਨੂੰ, ਵਿੱਚ ਦੀਵੇ ਲਾਉਣ ਨੂੰ ਆਲੇ ਰੱਖੇ ਆ। ਬਾਬੇ ਹਨੂੰਮਾਨ ਦੀ ਮੂਰਤੀ ਲੱਗੀ ਆ ਇੱਧਰ ਤੇ ਆਹ ਦਰਵਾਜ਼ਾ ਉਧਰ ਪਰੇ ਲੰਘਣ ਨੂੰ ਆ, ਇੱਧਰ ਵੀ ਇੱਕ ਥੜਾ ਬਣਿਆ। ਅੱਗੇ ਸੱਥ ਆ, ਸੱਥ ਦੇ ਵਿੱਚ ਬਾਬੇ ਬੈਠੇ ਆ। ਇੱਧਰਲੇ ਪਾਸੇ ਡਾਕ ਘਰ ਆ।
ਬਾਹਲੇ ਵੱਡੇ ਵੱਡੇ ਕੰਮ ਆ ਉਹਦੇ। ਆਹੋ।
ਸਾਹਮਣੇ ਤੁਹਾਨੂੰ ਇੱਕ ਜਗ੍ਹਾ ਨਜ਼ਰ ਆਉਂਦੀ ਹੋਊਗੀ, ਨਾਲ ਇਹਦੇ ਵਿੱਚ ਜੰਗਲੇ ਲੱਗੇ ਹੋਏ ਆ। ਸੋ ਇਹ ਹੈ ਬੀਬੀ ਕਰਮ ਕੌਰ ਦਾ ਘਰ। ਇਹਨਾਂ ਦੇ ਨਾਮ ਤੇ ਪਿੰਡ ਵੱਜਿਆ ਬੀਬੀ ਵਾਲਾ। ਇਹਨਾਂ ਨੂੰ ਇਹ ਜਿਹੜਾ ਪਿੰਡ ਆ ਜਗੀਰ ਦੇ ਵਿੱਚ ਮਿਲਿਆ ਸੀ। ਸੋ ਇਹਨਾਂ ਨੇ ਲੋਕਾਂ ਨੂੰ ਇੱਥੇ ਜ਼ਮੀਨਾਂ ਦੇ ਕੇ, ਜਾਇਦਾਦਾਂ ਦੇ ਕੇ ਵਸਾਇਆ ਇਹ ਪਿੰਡ, ਇਹਨਾਂ ਨੇ ਵਸਾਇਆ। ਇਹਨਾਂ ਦੀ ਬਹੁਤ ਮਾਨਤਾ ਇੱਥੇ। ਪਿਛਲੇ ਕੁਝ ਦਿਨਾਂ 'ਚ ਇੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਸੀ, ਭੋਗ ਪੈ ਕੇ ਇੱਥੇ ਖੂਹ ਹੁੰਦਾ ਸੀ, ਸੱਥ ਬਣੀ ਇੱਥੇ। ਖੂਹ ਬੰਦ ਕਰਕੇ ਇਹਨਾਂ ਨੇ ਸੱਥ ਬਣਾਤੀ ਇੱਥੇ। ਇੱਧਰਲੇ ਪਾਸੇ ਇੱਕ ਦਰਵੇਸ਼ਾਂ ਦੀ ਜਗ੍ਹਾ ਬਣੀ ਹੋਈ ਹੈ। ਦਰਵਾਜ਼ੇ ਦੇ ਵਿੱਚੋਂ ਆਪਾਂ ਲੰਘ ਕੇ ਇੱਧਰ ਆ ਗਏ ਹਾਂ। ਹੁਣ ਚੱਲਦੇ ਹਾਂ ਅੱਗੇ, ਦੇਖਦੇ ਹਾਂ ਕੋਈ ਹੋਰ ਪਿੰਡ ਦੇ ਵਿੱਚ ਵਧੀਆ ਵੇਖਣ ਵਾਲੀ ਜਗ੍ਹਾ। ਇਹ ਇਤਿਹਾਸਕ ਜਗ੍ਹਾ ਇੱਥੋਂ ਦੀ। ਸੋ ਬੀਬੀ ਕਰਮ ਕੌਰ ਵੱਲੋਂ ਇੱਕ ਸਰੂਪ ਲਿਖੇ ਗਏ ਆ ਗੁਰੂ ਗ੍ਰੰਥ ਸਾਹਿਬ ਦੇ ਹੱਥ ਲਿਖਤ। ਉਹ ਉਹਨਾਂ ਦੇ ਹੱਥ ਦਾ ਕੰਗਣ ਤੇ ਪੈਰ ਦੀ ਜੁੱਤੀ ਪਿੰਡ ਭੁੱਚੋ ਕਲਾਂ ਦੇ ਵਿੱਚ ਉਹ ਸੰਭਾਲ ਕੇ ਰੱਖੀ ਹੋਈ ਹੈ। ਇੱਥੇ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਸੀ, ਸੋਚਿਆ ਤੁਹਾਡੇ ਨਾਲ ਸਾਂਝੀ ਕਰ ਲਈਏ। ਚੱਲ ਗਏ ਬਈ।
ਆ ਲੈ ਵੀ। ਦਾੜੀ ਤਾਈ।
ਆਹ ਇਹਨੂੰ ਕੀ ਕਹਿੰਦਾ ਸੀ ਤੂੰ?
ਆ ਬਾਈ ਦੀ ਆਈਡੀ ਹੈ।
ਕੀ ਕੀ ਹੈ ਇਹ?
ਛਪਰੀ।
ਆ ਤੂੰ ਮੇਰੇ ਦੇਖ ਲੈ, ਇਹਦੇ ਤੇ ਸਾਰਾ ਕੁਝ ਆਇਆ।
ਸ਼ਬਰੀ।
ਛਪਰੀ ਆ ਇਹ। मान लिया हम ਦੇਸੀ ਆ।
ਆ ਲਓ ਜੀ, ਇਹ ਦੋ ਸਕੂਲ ਆ, ਇਹ ਵਰਦੀਆਂ ਦੋ ਆ ਗਈਆਂ ਅੱਗੇ।
ਕਹਿੰਦਾ ਮੁੰਡੇ ਛਪਰੀ ਬੰਦੇ ਨਾ ਨਾ ਬਈ। ਹਾਂ ਵੀ।
ਉਹਨਾਂ 10ਵੀਂ ਵਾਲਿਆਂ ਨੇ ਜਾਣਾ ਹੈਗਾ, ਤਾਂ ਹੀ ਉਹਨਾਂ ਦੀ ਉਹ ਪੁਰਾਣੀ ਰੱਖੀ ਆ।
ਪਹਿਲਾਂ ਪਹਿਲਾਂ ਤਾਂ ਅੱਡੋ ਅੱਡੀ ਆ।
ਅੱਛਾ, ਉਹਨਾਂ ਨੂੰ ਕੱਢਣਾ ਸਕੂਲ ਚੋਂ।
ਚਸ਼ਮਾ ਲੈ ਧੱਕੇ ਮਾਰ ਕੇ।
ਕਹਿੰਦੇ ਆਉਂਦੇ
ਨਹੀਂ ਓਏ, ਮੇਰੀ ਗੱਲ ਸੁਣ, ਤੂੰ ਇੰਨੀ ਸ਼ਿੱਦਤ ਨਾਲ ਕੰਮ ਕਰਕੇ ਲਿਆ, ਕਹਿੰਦੇ ਮੈਡਮਾਂ ਨੇ ਕੰਮ ਦਿੱਤਾ ਵੀ।
ਆ ਕੀ
ਇਹ ਬਈ ਇਹ ਨਹੀਂ ਕਰਕੇ ਲੈ ਕੇ ਆਉਂਦਾ।
ਇਹਨੂੰ
ਮੈਂ ਹੀ ਕਰਦਾ, ਮੈਂ ਹੀ ਕਰਦਾ ਬਈ ਕੰਮ, ਮੈਂ ਹੀ ਕਰਦਾ ਕੱਲਾ।
ਮੈਂ ਵੀ ਕਰਦਾ,
ਮੈਂ ਵੀ ਕਰਦਾ। ਇਹਨਾਂ 'ਚ ਕੋਈ ਕੰਮ ਕੁੰਮ ਨਹੀਂ ਕਰਦਾ ਕੱਲਾ, ਮੈਂ ਹੀ ਸਿਆਣਾ ਮਨੀਟਰ ਹੈ ਕਲਾਸ ਦਾ ਮੈਂ। ਹੋਰ ਕੋਈ ਅਮਰੀਕਾ
ਮੈਂ ਉਹ ਹੈਗਾ ਵੀ ਕੀ ਕਹਿੰਦਾ, ਉਹ ਮੈਂ ਨਾਂ ਭੁੱਲ ਗਿਆ। ਇਹ ਮੇਰਾ ਮੁੰਡਾ ਵਾਂਗਾ ਬਸ।
ਚਲੋ ਠੀਕ ਹੈ।
ਆ ਬੈਕ ਬੈਂਚਰ ਬਾਕੀ ਸਾਰੇ, ਮੈਂ ਮਨੀਟਰ ਆ। ਇਹ ਮੇਰੀ ਗੱਲ ਹੀ ਨਹੀਂ ਮੰਨਦੇ।
ਇਹ ਸਾਰੇ।
ਇਹ ਆ ਜੀ ਪਿੰਡ ਦਾ ਸਕੂਲ ਬੀਬੀ ਵਾਲੇ ਦਾ। ਸਾਹਮਣੇ ਇੱਕ ਤਸਵੀਰ ਬਣੀ ਵੀ ਹੈ ਡਾਕਟਰ APJ Abdul Kalam. ਇਹਨਾਂ ਨੂੰ ਮਜਾਇਲ ਮੈਨ ਵੀ ਕਹਿੰਦੇ ਆ, ਕਿਉਂਕਿ ਇਹ ਪਰਮਾਣੂ ਹਥਿਆਰ ਦਾ ਆਵਿਸ਼ਕਾਰ ਭਾਰਤ ਵਰਸ਼ ਦੇ ਵਿੱਚ ਇਹਨਾਂ ਨੇ ਕੀਤਾ ਸੀ। ਇਹਨਾਂ ਤੁਸੀਂ ਜਾਣਦੇ ਹੋ ਭੀਮ ਰਾਓ ਅੰਬੇਦਕਰ, ਭਗਤ ਸਿੰਘ ਜੀ ਆ। ਬੱਚੇ ਪੜ੍ਹੀ ਜਾਂਦੇ ਨਿੱਕੇ ਨਿੱਕੇ। ਇਹ ਸਕੂਲ ਆ ਪਿੰਡ ਬੀਬੀ ਵਾਲੇ ਦਾ, ਬਹੁਤ ਸੋਹਣਾ ਸਕੂਲ ਬਣਾਇਆ ਹੋਇਆ ਅੱਗੇ, ਸੋਹਣੀ ਇਮਾਰਤ ਆ। ਪਿੰਡ ਬੀਬੀ ਵਾਲੇ ਦੇ ਵਿੱਚ ਇੱਕ ਮਸਜਿਦ ਹੈ ਜੀ, ਉਹ ਮੁੰਡੇ ਦਾ ਨਾਮ ਹੈ ਸਲੀਮ ਖਾਨ, ਇਹ ਸਾਨੂੰ ਦਿਖਾਉਣ ਲੱਗਿਆ। ਗੁਰਦੁਆਰਾ ਸਾਹਿਬ ਜੀ ਬਾਬਾ ਰਵਿਦਾਸ ਜੀ ਦਾ, ਬਹੁਤ ਸੋਹਣਾ ਬਣਾਇਆ ਹੋਇਆ। ਸੋ ਇਹ ਸੀ ਜੀ ਪਿੰਡ ਬੀਬੀ ਵਾਲਾ, ਜ਼ਿਲ੍ਹਾ ਬਠਿੰਡਾ। ਬਠਿੰਡੇ ਤੋਂ ਤਕਰੀਬਨ ਕਿਲੋ 1.5 ਕਿਲੋਮੀਟਰ ਦੂਰ ਬੀਬੀ ਵਾਲੇ ਚੌਂਕ ਤੋਂ ਪੈਂਦਾ ਹੈ। ਅੱਜ ਦੀ ਵੀਡੀਓ ਦੀ ਸਮਾਪਤੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਕਿਸੇ ਨਵੇਂ ਪਿੰਡ 'ਚ ਨਵੇਂ ਵੀਡੀਓ ਦੇ ਨਾਲ।